Audio Jungle. Audio Jungle. Audio Jungle. Audio Jungle.
ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈਗਾ?
ਮੇਰਾ ਪਿੰਡ ਚੌਰਾ ਜੀ, ਮੇਰਾ ਨਾਮ ਸੋਹਣਾ, ਵਾਰਡ ਨੰਬਰ ਨੌਂ ਤੋਂ ਮੈਂ ਪੰਚਾਇਤ ਮੈਂਬਰ ਹਾਂ ਜੀ।
ਜੀ।
ਅਸੀਂ ਧੰਨਵਾਦ ਕਰਦੇ ਹਾਂ ਸਾਰੇ ਸਮੂਹ, ਸਾਰੇ ਪੰਚਾਇਤ ਮੈਂਬਰਾਂ ਦਾ, ਸਰਪੰਚ ਸਾਹਿਬ ਦਾ ਕਿ ਅੱਜ ਅਸੀਂ ਸਾਰੇ ਇੱਕ ਮੰਚ ਤੇ ਇਕੱਠੇ ਹੋਏ ਹਾਂ ਤੇ ਇਸ ਪਿੰਡ ਨੂੰ ਅੱਗੇ ਕਾਮਯਾਬੀ ਵੱਲ ਲੈ ਕੇ ਜਾਵਾਂਗੇ। ਤੇ ਜਿਵੇਂ ਸਰਪੰਚ ਸਾਹਿਬ ਨੇ ਭਰੋਸਾ ਦਿੱਤਾ ਸਾਨੂੰ ਕਿ ਪਿੰਡ ਦੇ ਕੰਮ ਅਸੀਂ ਸ਼ੁਰੂ ਕਰਾਂਗੇ, ਉਤਸ਼ਾਹ ਨਾਲ ਕਰਾਂਗੇ, ਅਸੀਂ ਇਹਨਾਂ ਦੇ ਨਾਲ ਖੜੇ ਹਾਂ।
ਹੁਣ ਪੰਜ- ਸਰਪੰਚ ਸਾਹਿਬ ਨਾਲ ਸਹਿਯੋਗ ਕਰੋਗੇ ਜੇ ਮਤੇ ਪਾਏ ਜਾਣਗੇ, ਬਿਲਕੁਲ ਨਾਲ?
ਬਿਲਕੁਲ ਜੀ, ਕਿਉਂਕਿ ਸਰਪੰਚ ਜਿਹੜੇ ਹੁੰਦੇ ਨੇ ਉਹ ਪਿੰਡ ਦਾ ਇੱਕ ਥੰਮ ਹੁੰਦੇ ਨੇ ਜੋ ਪਿੰਡ ਦੇ ਵਿਕਾਸ ਵਿੱਚ ਸਭ ਤੋਂ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਨੇ।
ਜੀ।
ਅਸੀਂ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜੇ ਹਾਂ, ਸਾਰੀ ਪੰਚਾਇਤ ਸਾਡੀ ਦੇ ਨਾਲ ਇਹਨਾਂ ਦੇ।
ਜੀ, ਕੀ ਤੁਸੀਂ ਆਪ ਨੌਜਵਾਨ ਹੋ, ਕੀ ਸਭ ਤੋਂ ਪਹਿਲ ਦੇ ਆਧਾਰ ਤੇ ਜਿਹੜੇ ਪਿੰਡ ਦੇ ਕੰਮ ਰੁਕੇ ਹੋਏ ਕਿਹੜੇ ਕਰਾਓਗੇ ਸਭ ਤੋਂ ਪਹਿਲਾਂ?
ਦੇਖੋ, ਹਾਲੇ ਤੱਕ ਜੀ ਅੱਸੀ ਨੱਬੇ ਸਾਲਾਂ ਤੋਂ ਅਸੀਂ ਗਲੀਆਂ ਨਾਲੀਆਂ 'ਚ ਹੀ ਉਲਝੇ ਹੋਏ ਆ, ਇਹ ਤੋਂ ਉੱਪਰ ਹੀ ਨਹੀਂ ਉੱਠ ਸਕੇ। ਕੋਈ ਵੀ ਪੰਚਾਇਤ ਆਂਦੀ ਇਹੀ ਕਹਿ ਕੇ ਵੋਟਾਂ ਲੈਂਦੀ ਵੀ ਅਸੀਂ ਗਲੀਆਂ ਬਣਾ ਦਾਂਗੇ, ਨਾਲੀਆਂ ਬਣਾ ਦਾਂਗੇ, ਪਰ ਅਸੀਂ ਇਹ ਤੋਂ ਕੁਝ ਹਟ ਕੇ ਕਰਨਾ ਚਾਹੁੰਦੇ ਆ। ਯੂਥ ਨੂੰ ਗਰਾਊਂਡ ਵੱਲ ਜੋੜਨਾ ਚਾਹੁੰਦੇ ਆ। ਪਿੰਡ ਨੂੰ ਇਸ ਤਰੀਕੇ ਨਾਲ ਅਸੀਂ ਸਾਫ਼ ਸੁਥਰਾ ਰੱਖਣਾ ਚਾਹੁੰਦੇ ਆ ਵੀ ਹਰੇਕ ਮੋੜ ਦੇ ਵਿੱਚ ਲਾਈਟ ਹੋਵੇ, ਡਸਟਬਿਨ ਪਏ ਹੋਣ, ਤਾਂ ਕਿ ਜੋ ਕੂੜ ਕਬਾੜਾ ਉਹ ਪਿੰਡ ਦੇ ਵਿੱਚ ਨਾ ਰਵੇ ਤੇ ਪ੍ਰੋਪਰ ਤਰੀਕੇ ਨਾਲ ਸਾਫ਼ ਸਫਾਈ ਪਿੰਡ ਦੇ ਵਿੱਚ ਰਵੇ।
ਜੀ। ਲੱਗਦਾ ਆਉਣ ਵਾਲੇ ਟਾਈਮ ਜਿਹੜਾ ਪਿੰਡ ਹੈ ਸ਼ਹਿਰ ਵਾਂਗ ਬੋਲੇਗਾ ਹੁਣ?
ਦੇਖੋ, ਇਹ ਤਾਂ ਜੀ ਅੱਜ ਤੋਂ ਵੀਹ ਵੀਹ ਪੱਚੀ ਸਾਲ ਪਹਿਲਾਂ ਸ਼ਹਿਰ ਦੇ ਵਿੱਚ ਆ ਜਾਣਾ ਚਾਹੀਦਾ ਸੀ। ਸ਼ਹਿਰ ਦੇ ਸਭ ਤੋਂ ਨੇੜੇ ਪਿੰਡ ਆ ਸਾਡਾ, ਅਸੀਂ ਉਨੇ ਹੀ ਪਿੱਛੇ ਆ।
ਜੀ।
ਅਸੀਂ ਆਸ ਕਰਦੇ ਹਾਂ ਸਰਪੰਚ ਸਾਹਿਬ ਤੋਂ, ਸਾਡੇ ਸਹਿਯੋਗ ਨਾਲ, ਇਹਨਾਂ ਦੇ ਸਹਿਯੋਗ ਨਾਲ ਇਸ ਪਿੰਡ ਨੂੰ ਅਸੀਂ ਚੰਗੇ ਰਾਹ ਤੇ ਲੈ ਕੇ ਜਾ ਸਕੀਏ।
ਧੰਨਵਾਦ। ਸਰਪੰਚ ਸਾਹਿਬ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈਗਾ ਤੁਹਾਡਾ?
ਕਰਮਜੀਤ ਸਿੰਘ ਚੌਹਾਨ, ਪਿੰਡ ਚੌਰਾ।
ਅਹ ਕੀ ਅੱਜ ਮੈਟਰ ਹੋਇਆ, ਅੱਜ ਇਕੱਠੇ ਹੋਏ ਬੀਡੀਪੀਓ ਦਫ਼ਤਰ?
ਅੱਜ ਜਿੰਨੇ ਸਾਡੇ ਪੰਚ ਸਾਡੇ ਤੋਂ ਵਿਰੋਧੀ ਸੀਗੇ ਪਹਿਲਾਂ, ਅੱਜ ਉਹ ਸਾਰੇ ਸਾਡੇ ਨਾਲ ਸ਼ਾਮਲ ਹੋ ਗਏ ਜੀ।
ਹੂੰ ਜੀ।
ਪੂਰਾ ਕੋਰਮ ਪੂਰਾ ਹੋ ਗਿਆ ਸਾਡਾ ਅੱਜ।
ਜੀ।
ਨੌ ਦੇ ਨੌ ਮੈਂਬਰ ਸਾਡੇ ਨਾਲ ਐਗਰੀ ਹੈ ਜੀ।
ਪਹਿਲਾਂ ਪ੍ਰਬੰਧਕ ਲਾ ਦਿੱਤਾ ਗਿਆ ਉਸ ਤੋਂ ਬਾਅਦ ਤੁਸੀਂ ਕੀ ਐਕਸ਼ਨ ਲਿੱਤਾ ਉਹਦੇ ਉੱਪਰ?
ਪਹਿਲਾਂ ਪ੍ਰਬੰਧਕ ਲਾ ਗਿਆ ਜੀ, ਪ੍ਰਬੰਧਕ ਦੇ ਹੁਣ ਪ੍ਰਬੰਧਕ ਆਟੋਮੈਟਿਕ ਹੁਣ ਸਾਰਾ ਜਿੰਨੇ ਅਫਸਰ ਸਾਹਿਬਾਨ ਆ, ਉਹਨਾਂ ਨੂੰ ਸਾਡੀ ਚਿੱਠੀਆਂ ਕੱਢ ਦੇਣੀਆਂ ਜੀ।
ਜੀ।
ਪ੍ਰਬੰਧਕ ਹਟ ਜਾਣਾ ਜੀ, ਸਾਡੀ ਪੰਚਾਇਤ ਕੰਮ ਕਰਨ ਜੋਗੀ।
ਜੀ, ਤੁਸੀਂ ਫਿਰ ਰਿਟ ਪਾਈ ਸੀ ਜਾਂ ਵਗੈਰਾ ਕੀ ਸੀ ਸਿਸਟਮ ਤੁਸੀਂ
ਨਹੀਂ, ਐਸਾ ਕੁਝ ਨਹੀਂ, ਦਰਖਾਸਤ ਪਾਈ ਸੀਗੀ ਇੱਕ ਤੇ ਉਸ ਸੰਬੰਧ ਚ ਜੋ ਵੀ ਡਿਸੀਜਨ ਲਿਆ ਅਫਸਰਾਂ ਨੇ, ਅਸੀਂ ਧੰਨਵਾਦੀ ਹਾਂ ਉਹਨਾਂ ਦੇ।
ਜੀ। ਕੰਮ ਕਿੰਨੇ ਪੈਂਡਿੰਗ ਹੈਗੇ ਪਹਿਲ ਦੇ ਆਧਾਰ ਤੇ? ਹੁਣ ਕਿਹੜਾ ਪਹਿਲ ਜਿਹੜਾ ਕੰਮ ਆਉਣ ਵਾਲੇ ਟਾਈਮ
ਕੰਮ ਤਾਂ ਪਿੰਡ ਦੇ ਬਹੁਤ ਜ਼ਿਆਦਾ ਪਏ ਆ, ਸਾਰੇ ਸ਼ੁਰੂਆਤ ਅਜੇ ਹੋਣੀ ਹੈ ਜੀ।
ਜੀ।
ਹਾਂਜੀ।
ਪਹਿਲ ਦੇ ਆਧਾਰ ਤੇ ਕਿਹੜਾ ਕੰਮ ਸਭ
ਪਹਿਲ ਦੇ ਆਧਾਰ ਤੇ ਪਹਿਲਾਂ ਸਫਾਈਆਂ ਹੋਣੀਆਂ, ਨਾਲਿਆਂ ਦੀ ਸਫਾਈਆਂ ਹੋਣਗੀਆਂ ਜੀ, ਜੋ ਕਿ ਬਰਸਾਤੀ ਮੌਸਮ ਅੱਗੇ, ਜਿਸ ਕਰਕੇ ਕਾਫੀ ਹੜ੍ਹ ਆਉਣ ਦੀ ਪ੍ਰੋਬਲਮ ਪਿੰਡ ਦੇ ਵਿੱਚ, ਪਿੰਡ ਘਰਾਂ 'ਚ ਪਾਣੀ ਵੜਨ ਦੀ ਕਾਫੀ ਦਿੱਕਤ ਆ ਸਕਦੀ ਹੈ ਜੀ।
ਹੂੰ ਜੀ, ਜੀ।
ਇਸ ਕਰਕੇ ਸਭ ਤੋਂ ਪਹਿਲਾਂ ਸਫਾਈ ਹੋਣੀ ਹੈ ਜੀ।
ਜੀ, ਨਾਲਿਆਂ ਦੀ ਨਾਲੀਆਂ ਸਫਾਈ ਹੈ,
ਨਾਲੀਆਂ, ਜੋ ਵੀ ਕੂੜਾ ਕਬਾੜ ਖੜੇ ਆਲੇ ਦੁਆਲੇ ਪਿੰਡਾਂ ਦੇ ਵਿੱਚ, ਸਭ ਸਫਾਈ ਪਹਿਲਾਂ ਹੋਣੀ ਹੈ ਜੀ।
ਜੀ।
ਉਸ ਤੋਂ ਬਾਅਦ ਪਿੰਡ ਦੇ ਕੰਮ ਕਰ ਚਾਲੂ ਹੋਣਗੇ।
ਨੌਜਵਾਨਾਂ ਵਾਸਤੇ ਕੀ ਨਵਾਂ ਉਤਸ਼ਾਹ ਲੈ ਕੇ ਆਓਗੇ? ਖੇਡ ਮੈਦਾਨ ਵਗੈਰਾ?
ਨੌ ਸੌ ਦਾ ਖੇਡ ਦਾ ਮੈਦਾਨ ਸਾਡੇ ਹੈਗਾ ਜੀ।
ਜੀ।
ਜ਼ਿਆਦਾ ਕਰਕੇ ਅਸੀਂ ਉਤਸ਼ਾਹਿਤ ਕਰਾਂਗੇ ਨੌਜਵਾਨਾਂ ਨੂੰ ਵੀ ਜੇ ਨਸ਼ੇ ਤੋਂ ਮੁਕਤ ਰਹਿਣ ਤੇ ਖੇਡਾਂ ਵੱਲ ਧਿਆਨ ਦੇਣ ਜੀ।
ਜੀ।
ਸਟੇਡੀਅਮ ਬਣਾਵਾਂਗੇ ਉਹਨਾਂ ਵਾਸਤੇ।
ਜੀ, ਤੇ ਜਿਹੜੇ ਕੂੜੇ ਦੇ ਢੇਰ ਆ ਉਹ ਗਾਇਬ ਕਰ ਦੋਗੇ ਉਸ
ਕੂੜੇ ਢੇਰ ਸਾਰੇ ਖਤਮ ਕਰ ਦੇਣੇ ਆ ਜੀ ਬਿਲਕੁਲ, ਕੂੜਾ ਬਾਹਰ ਨਹੀਂ ਕਰੂਗਾ, ਕੂੜੇਦਾਨ ਅੰਦਰ ਪਿੰਡ 'ਚ ਲਾਏ ਜਾਣਗੇ ਜੀ।
ਜੀ।
ਹਾਂਜੀ।
ਤੇ ਜਿਹੜਾ ਫੰਡ ਵਗੈਰਾ ਵੀ ਲੈ ਕੇ ਆਓਗੇ ਐਮਐਲਏ ਸਾਹਿਬ ਤੋਂ ਜਾ ਕੇ ਜਿਵੇਂ
ਜੋ ਵੀ ਫੰਡ ਆਊਗਾ, ਅਸੀਂ ਪਿੰਡ ਵਿੱਚ ਵੱਧ ਤੋਂ ਵੱਧ ਕੰਮ ਕਰਨੇ ਆ ਜੀ, ਜਿਹਦੇ ਵਿੱਚ ਪੂਰਾ ਇਮਾਨਦਾਰੀ ਨਾਲ ਕੰਮ ਹੋਊਗਾ ਜੀ।
ਜੀ, ਜੀ।
ਹਾਂਜੀ।
ਠੀਕ ਹੈ।
ਹਾਂਜੀ।